ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਇੱਕ ਆਗੂ ਇਨਕਲਾਬ ਲਿਆਉਣ ਲਈ ਤੁਰਦਾ ਹੈ, ਜਦੋਂ ਇੱਕ ਇਨਸਾਨ ਲੋਕਾਂ ਦੇ ਹੱਕਾਂ ਦੀ ਆਵਾਜ਼ ਬਣ ਕੇ ਉਹਨਾਂ ਨੂੰ ਹੱਕ ਦਿਵਾਉਣ ਦੇ ਲਈ ਤੁਰਦਾ ਹੈ, ਤਾਂ ਤੁਰਦਿਆਂ ਤੁਰਦਿਆਂ ਉਹ ਇੱਕ ਐਸੇ ਮੁਕਾਮ ਤੇ ਪਹੁੰਚ ਜਾਂਦਾ ਹੈ ਜਿੱਥੇ ਉਹ ਆਪਣੇ ਨਾਲ ਤੁਰੇ ਹੋਏ ਲੋਕਾਂ ਨੂੰ ਹੀ ਗਲਤ ਨੂੰ ਗਲਤ ਕਹਿਣ ਦਾ ਹੱਕ ਦੇਣ ਤੋਂ ਇਨਕਾਰੀ ਹੋ ਜਾਂਦਾ ਅਤੇ ਉਹ ਚਾਹੁੰਦਾ ਹੈ ਕਿ ਉਹ ਇਸ ਇਨਕਲਾਬ ਦੀ ਲੜਾਈ ਦੇ ਵਿੱਚ, ਲੋਕਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਉਸ ਦੇ ਹਰ ਫੈਸਲੇ ਨੂੰ ਸਿਰ ਮੱਥੇ ਕਬੂਲਣ, ਉਸ ਦੀ ਹਰ ਗੱਲ ਵਿੱਚ ਹਾਂ ਕਹਿਣ। ਕਿੱਡੀ ਉਲਝੀ ਹੋਈ ਸਥਿਤੀ ਹੈ ਨਾ। ਗੱਲ ਕਰਨੀ ਹੈ ਲੋਕਾਂ ਨੂੰ ਹੱਕ ਦਿਵਾਉਣ ਦੀ, ਪਰ ਜੋ ਆਪਣੇ ਨਾਲ ਤੁਰੇ ਨੇ ਉਹਨਾਂ ਨੂੰ ਸਹੀ ਅਤੇ ਗਲਤ ਕਹਿਣ ਦਾ ਹੀ ਹੱਕ ਤੁਸੀਂ ਨਹੀਂ ਦੇਣਾ ਚਾਹੁੰਦੇ। ਅੱਜ ਕੱਲ੍ਹ ਦੋ ਮੁੱਖ ਪਾਰਟੀਆਂ ਵਿੱਚ ਇਹੀ ਚੀਜ਼ਾਂ ਹੋ ਰਹੀਆਂ। ਇੱਕ ਤਾਂ ਆਮ ਆਦਮੀ ਪਾਰਟੀ ਹੈ, ਜਿਹਦੇ ਵਿੱਚ ਕੇਜਰੀਵਾਲ ਉਹ ਕਿਸੇ ਨੂੰ ਹੱਕ ਨਹੀਂ ਦੇਣਾ ਚਾਹੁੰਦਾ, ਪੰਜਾਬ ਵਿੱਚ ਭਗਵੰਤ ਮਾਨ ਹੈ, ਉਹ ਕਿਸੇ ਨੂੰ ਹੱਕ ਨਹੀਂ ਦੇਣਾ ਚਾਹੁੰਦਾ ਗੱਲ ਕਰਨ ਦਾ, ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹਦੇ ਵਿੱਚ ਬਾਦਲ ਪਰਿਵਾਰ, ਬਾਦਲ ਧੜਾ ਕਿਸੇ ਨੂੰ ਇਹ ਹੱਕ ਨਹੀਂ ਦੇਣਾ ਚਾਹੁੰਦਾ ਕਿ ਉਹ ਸੁਖਬੀਰ ਸਿੰਘ ਬਾਦਲ ਅਤੇ ਉਸ ਦੀ ਪਾਰਟੀ ਵੱਲੋਂ, ਉਸ ਦੇ ਧੜੇ ਵੱਲੋਂ ਕੀਤੀਆਂ ਗਲਤੀਆਂ ਦੇ ਖਿਲਾਫ ਕੋਈ ਆਵਾਜ਼ ਚੁੱਕੇ, ਅਤੇ ਜੋ ਜੋ ਆਵਾਜ਼ ਚੁੱਕਦਾ ਉਹਨੂੰ ਪੰਥ ਵਿਰੋਧੀ, ਪੰਜਾਬ ਵਿਰੋਧੀ ਗਰਦਾਨ ਦਿੱਤਾ ਜਾਂਦਾ। ਉਹ ਕਹਿੰਦੇ ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ, ਵੀ ਇਕੱਲੇ ਅਸੀਂ ਹੀ ਚੰਗੇ ਆ, ਬਾਕੀ ਸਾਰੇ ਮਾੜੇ ਆ। ਹੁਣ ਕੱਲ੍ਹ ਆਪਾਂ ਵੀਡੀਓ ਬਣਾਈ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ 2 ਦਸੰਬਰ ਵਾਲੇ ਨੂੰ ਨਾ ਮੰਨ ਕੇ ਅਤੇ ਉਸ ਜਿੱਦ ਦੇ ਵਿੱਚ ਕੱਪੜਿਆਂ ਵਾਂਗੂ ਸਿੰਘ ਸਾਹਿਬ ਦੀਆਂ ਬਦਲੀਆਂ ਕਰਕੇ ਤੁਸੀਂ ਇੱਕ ਜੋ ਸਿਧਾਂਤ ਬਣਾਇਆ ਗਿਆ, ਇੱਕ ਜੋ ਸਿਧਾਂਤ ਘੜਿਆ ਗਿਆ ਕਿ ਕੌਮ ਇੱਕ ਝੰਡੇ ਥੱਲੇ ਇਕੱਠੀ ਰਹੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠੀ ਰਹੇ, ਤੁਸੀਂ ਉਸ ਨੂੰ ਕਿਵੇਂ ਖੋਰਾ ਲਾ ਰਹੇ ਹੋ? ਹੁਣ ਉਹਦੀ ਦੂਜੀ ਲੜੀ ਦੇ ਵਿੱਚ ਕੀ ਹੁੰਦਾ ਕਿ ਪਾਰਟੀ ਦੇ ਵੱਡੇ ਆਗੂ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਇਹ ਸਾਰੇ ਉੱਤੇ ਅਫਸੋਸ ਪ੍ਰਗਟ ਕੀਤਾ। ਅਫਸੋਸ ਦਾ ਭਾਵ ਚਲੋ ਬਹੁਤ ਵੱਡਾ ਹੋ ਜਾਂਦਾ ਕਿ ਉਹ ਖਿਲਾਫ ਨੇ ਸਿੰਘ ਸਾਹਿਬ ਨੂੰ ਹਟਾਉਣ ਦੇ, ਤੇ ਬਹੁਤ ਸਾਰੇ ਹੋਰ ਲੋਕ ਵੀ ਖਿਲਾਫ ਨੇ। ਸ਼ਾਬਾਸ਼ ਹੈ, ਮੈਂ ਕਹਿੰਦਾ ਆਵਾਜ਼ ਬਣਨੀ ਚਾਹੀਦੀ ਹੈ, ਉੱਠਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਪੇਜ ਹੈ ਉਹਦੇ ਉੱਪਰ ਇੱਕ ਪੋਸਟ ਪੈਂਦੀ ਹੈ, ਤੇ ਇਹ ਪੋਸਟ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਕਹਿ ਲਓ ਬਈ ਰਬੜ ਦੇ ਮੋਹਰ ਵਾਲੇ ਜੋ ਪ੍ਰਧਾਨ ਬਣਾਏ ਗਏ ਨੇ ਭੂੰਦੜ ਸਾਹਿਬ, ਉਹਨਾਂ ਵੱਲੋਂ ਪਾਈ ਜਾਂਦੀ ਹੈ ਕਿ ਮਜੀਠੀਏ ਨੇ ਸ਼੍ਰੋਮਣੀ ਕਮੇਟੀ ਦੀ ਜੋ ਮੀਟਿੰਗ ਦੇ ਫੈਸਲੇ ਦੇ ਖਿਲਾਫ ਜਾ ਕੇ ਉਹਨਾਂ ਨੇ ਬੜਾ ਗਲਤ ਕੀਤਾ। ਅਤੇ ਉਹ ਗਲਤ ਕਰਨ ਤੋਂ ਬਾਅਦ ਜੋ ਅਗਲੀ ਗੱਲ ਉਹ ਕਹਿੰਦੇ ਨੇ ਕਿ ਵੀ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ, ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਨੂੰ ਪਾਲਿਆ ਸੀ ਤੇ ਉਹਨਾਂ ਨੇ ਉਹਨਾਂ ਨੂੰ ਅਹੁਦੇ ਦਿੱਤੇ ਆ, ਤਰੱਕੀਆਂ ਦਿੱਤੀਆਂ ਨੇ, ਤੇ ਅੱਜ ਉਹਨਾਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ।
ਬੇਸ਼ੱਕ ਭੂੰਦੜ ਸਾਹਿਬ ਬਾਅਦ ਦੇ ਵਿੱਚ ਇਸ ਗੱਲ ਤੋਂ ਇਨਕਾਰ ਵੀ ਕਰ ਜਾਂਦੇ ਕਿ ਇਹ ਮੇਰੀ ਸ਼ਬਦਾਵਲੀ ਨਹੀਂ ਸੀ, ਮੈਂ ਇਦਾਂ ਨਹੀਂ ਸੀ ਲਿਖਿਆ, ਤੇ ਸਭ ਨੂੰ ਪਤਾ ਹੈ ਫਿਰ ਵੀ ਕਿਹਨੇ ਲਿਖਿਆ, ਕਿਹਤੋਂ ਲਿਖਵਾਇਆ ਗਿਆ, ਕਿਉਂਕਿ ਪਰਿਵਾਰਕ ਮਿਹਣਾ ਦੇਣਾ ਇਸ ਸ਼੍ਰੋਮਣੀ ਕਮੇਟੀ ਦੀ ਗੱਲ ਕਰਕੇ ਤਾਂ ਸਾਫ਼ ਜ਼ਾਹਰ ਹੈ ਕਿ ਕਿੱਥੋਂ ਲਿਖਿਆ ਗਿਆ, ਉਸ ਪਰਿਵਾਰ ਵੱਲੋਂ ਲਿਖਿਆ ਗਿਆ, ਉਹਨਾਂ ਵੱਲੋਂ ਲਿਖਿਆ ਗਿਆ, ਲਿਖਵਾਇਆ ਗਿਆ ਜਿਨ੍ਹਾਂ ਨੇ ਮਜੀਠੀਆ ਨੂੰ ਪਾਲਣ ਦੀ ਗੱਲ ਕੀਤੀ ਹੈ। ਸੋ ਇਹ ਗੱਲ ਕਿ ਉਹਨਾਂ ਨੂੰ ਪਰਿਵਾਰ ਨਾਲ ਖੜਨਾ ਚਾਹੀਦਾ, ਕਿਉਂਕਿ ਪਰਿਵਾਰ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਬਾਦਲ ਪਰਿਵਾਰ ਨਾਲ ਖੜਨਾ ਚਾਹੀਦਾ। ਵਲਟੋਹਾ ਵੀ ਇਹੀ ਗੱਲ ਕਹਿੰਦਾ, ਤੇ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਪਿੱਛੇ ਜਿਹੇ, ਅੱਛਾ ਕਾਫੀ ਸਮਾਂ ਹੋ ਗਿਆ, ਅਯਾਲੀ ਦੇ ਨਾਲ ਉਹਨਾਂ ਦੀ ਇੱਕ ਬਹਿਸ ਹੋ ਰਹੀ ਸੀ ਆਪਣੇ ਨਿਊਜ਼ ਚੈਨਲ ਦੇ ਉੱਤੇ, ਉੱਥੇ ਉਹ ਹਿੱਕ ਥਾਪੜ ਕੇ ਕਹਿ ਰਹੇ ਸੀ ਕਿ ਅਸੀਂ ਯਾਰਾਂ ਦੇ ਯਾਰ ਹਾਂ, ਅਸੀਂ ਬਾਦਲਾਂ ਦੇ ਨਾਲ ਖੜਾਂਗੇ, ਅਸੀਂ ਬਾਦਲ ਪਰਿਵਾਰ ਦੇ ਨਾਲ ਖੜਾਂਗੇ। ਠੀਕ ਹੈ ਜੀ, ਸ਼ਾਬਾਸ਼ ਹੈ, ਤੁਹਾਨੂੰ ਖੜਨਾ ਚਾਹੀਦਾ। ਤੇ ਪਰ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਕਿਸੇ ਦੇ ਯਾਰ ਹੋਣ ਤੋਂ ਵੱਧ, ਤੁਸੀਂ ਕਿਸੇ ਦੇ ਭੈਣ ਭਾਈ ਹੋਣ ਤੋਂ ਵੱਧ ਇੱਕ ਕੌਮੀ ਪਾਰਟੀ ਦੇ ਆਗੂ ਹੋ। ਤੁਸੀਂ ਇੱਕ ਕੌਮ ਦੀ ਜੋ ਇੱਕੋ ਇੱਕ ਨੁਮਾਇੰਦਾ ਜਥੇਬੰਦੀ ਹੈ, ਤੁਸੀਂ ਉਹਦੇ ਲੀਡਰ ਹੋ ਤੇ ਤੁਸੀਂ ਉਹਦੀ ਵੀ ਅਗਵਾਈ ਕਰਦੇ ਹੋ। ਤੁਹਾਡੀ ਜ਼ਿੰਮੇਵਾਰੀ ਇਕੱਲੀ ਕਿਸੇ ਪਰਿਵਾਰ ਪ੍ਰਤੀ ਨਹੀਂ ਹੈ। ਹਾਂ, ਤੁਸੀਂ ਆਪਦੇ ਘਰ 'ਚ ਹੁੰਦੇ, ਤੁਹਾਡੀਆਂ ਦੋਸਤੀਆਂ, ਤੁਹਾਡੇ ਸਾਕ ਹੁੰਦੇ ਇਕੱਲੇ, ਤਾਂ ਤੁਸੀਂ ਉਹਨਾਂ ਨੂੰ ਨਿਭਾਉਂਦੇ, ਪਰ ਇੱਥੇ ਗੱਲ ਪੂਰੀ ਕੌਮ ਦੀ ਹੈ, ਇੱਥੇ ਗੱਲ ਸਿੱਖੀ ਦੇ ਸਿਧਾਂਤਾਂ ਦੀ ਹੈ। ਹੁਣ ਫਰਜ਼ ਕਰੋ ਕਿ ਭਾਵੇਂ ਸਾਡਾ ਕੋਈ ਸਕਾ, ਸਾਡਾ ਮਾਂ-ਬਾਪ, ਭੈਣ ਭਾਈ ਹੋਵੇ, ਉਹ ਕਿਸੇ ਮਜ਼ਲੂਮ ਦੇ ਉੱਤੇ ਜ਼ੁਲਮ ਕਰ ਰਿਹਾ ਹੋਵੇ, ਕਿਸੇ ਸਿਧਾਂਤ ਨੂੰ ਖੋਰਾ ਲਾ ਰਿਹਾ ਹੋਵੇ ਜਾਂ ਕਿਸੇ ਨਾਲ ਧੱਕਾ ਕਰ ਰਿਹਾ ਹੋਵੇ, ਤਾਂ ਕੀ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਉਹਨੂੰ ਦੱਸੀਏ ਕਿ ਉਹ ਗਲਤ ਕਰ ਰਿਹਾ? ਉਹਦੇ ਨਾਲ ਖੜਾਂਗੇ, ਉਹਨੂੰ ਕਿਸੇ ਗਰੀਬ ਨੂੰ ਕਤਲ ਕਰਨ ਦਿਆਂਗੇ? ਨਹੀਂ ਨਾ। ਉਸੇ ਤਰ੍ਹਾਂ ਬਾਈ ਜੀ, ਅਕਾਲੀ ਦਲ ਦੇ ਪੇਜ ਚਲਾਉਣ ਵਾਲਿਓ ਅਤੇ ਵਿਰਸਾ ਸਿੰਘ ਵਲਟੋਹਾ ਦੀ ਸੋਚ ਲੈ ਕੇ ਚੱਲਣ ਵਾਲਿਓ, ਆਪ ਸਭ ਨੂੰ ਬੇਨਤੀ ਹੈ ਕਿ ਪਰਿਵਾਰ ਨਾਲ ਖੜਨਾ, ਜੀ ਸਦਕੇ ਖੜੋ, ਤਾਂ ਫਿਰ ਪਾਰਟੀ ਤੋਂ ਬਾਹਰ ਹੋ ਜਾਓ। ਅਤੇ ਜੇਕਰ ਕੌਮ ਨਾਲ ਖੜਨਾ ਨਾ, ਤਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਸਿੱਖੋ। ਮੈਂ ਵਾਰ-ਵਾਰ ਵਿਰਸਾ ਸਿੰਘ ਵਲਟੋਹਾ ਦਾ ਸ਼ਬਦ ਨਾਂ ਇਸ ਕਰਕੇ ਲੈ ਰਿਹਾ ਕਿਉਂਕਿ ਮੈਂ ਬਹੁਤ ਟਾਈਮ ਤੋਂ ਸੁਣ ਰਿਹਾ ਤੇ ਕਦੇ ਮੌਕਾ ਨਹੀਂ ਮਿਲਿਆ ਸੀਗਾ ਕਿ ਮੈਂ ਇਹਨਾਂ ਗੱਲਾਂ ਨੂੰ ਕਰੂੰਗਾ, ਅੱਜ ਮੌਕਾ ਮਿਲਿਆ ਹੈ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਇਹ ਕਿਹੜੀ ਪਿਰਤ ਪਾ ਰਹੇ ਹੋ ਕਿ ਇੱਕ ਬੰਦਾ, ਇੱਕ ਪਰਿਵਾਰ, ਉਹ ਸਿਰਫ ਆਪ ਦੀ ਸੱਤਾ ਬਚਾਉਣ ਦੇ ਲਈ, ਆਪ ਦੀ ਪ੍ਰਧਾਨਗੀ ਬਚਾਉਣ ਦੇ ਲਈ ਪੂਰੀ ਕੌਮ ਦੇ ਸਿਧਾਂਤਾਂ ਨੂੰ ਖੂੰਜੇ ਲਾ ਰਿਹਾ ਹੋਵੇ, ਉਹਨਾਂ ਨੂੰ ਤਹਿਸ ਨਹਿਸ ਕਰ ਰਿਹਾ ਹੋਵੇ, ਤੇ ਤੁਸੀਂ ਆਖੋ ਨਹੀਂ ਜੀ, ਅਸੀਂ ਤਾਂ ਇਹਨਾਂ ਨਾਲ ਹੀ ਖੜਨਾ। ਤੇ ਕੌਮ ਨਾਲ ਕੌਣ ਖੜੂਗਾ? ਕੌਮ ਨਾਲ ਕੌਣ ਖੜੂਗਾ? ਸਿੱਖੀ ਸਿਧਾਂਤਾਂ ਨਾਲ ਕੌਣ ਖੜੂਗਾ? ਲਾਹ ਦਿਓ ਪੱਗਾਂ, ਖੜ ਜਾਓ ਫਿਰ ਬੰਦਿਆਂ ਦੇ ਨਾਲ। ਪਰ ਨਹੀਂ, ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰੋ। ਤੇ ਵਲਟੋਹਾ ਸਾਹਿਬ, ਇੱਕ ਹੋਰ ਗੱਲ ਹੈ ਕਿ ਤੁਸੀਂ ਕਹਿੰਦੇ ਹੋ, ਤੁਸੀਂ ਫੋਟੋਆਂ ਜ਼ਾਹਰ ਕੀਤੀਆਂ ਸੀਗੀਆਂ ਕਿ ਫਲਾਨਾ ਜਥੇਦਾਰ ਭਾਜਪਾ ਦੇ ਲੀਡਰਾਂ ਨਾਲ ਮਿਲਦਾ, ਮੇਰੇ ਕੋਲੇ ਫੋਟੋਆਂ ਨੇ। ਉਹ ਭਾਈ, ਜੇ ਉਹ ਮਿਲਦਾ ਉਹ ਗਲਤ ਹੈ, ਤਾਂ ਤੁਹਾਡੇ ਪ੍ਰਧਾਨ ਸਾਹਿਬ ਦੇ ਜੋ ਘਰੇ ਕੋਈ ਸਮਾਗਮ ਹੁੰਦਾ ਹੈ, ਉਹਦੇ ਵਿੱਚ ਉਹੀ ਸਾਰੇ ਲੀਡਰ, ਉਹੀ ਸਾਰੇ ਭਾਜਪਾ ਦੇ ਆਗੂ ਸ਼ਗਨ ਦੇਣ ਆਉਂਦੇ ਨੇ। ਚਲੋ ਪਰਿਵਾਰਕ ਰਿਸ਼ਤੇ ਅਲੱਗ ਚੀਜ਼ ਹੈ, ਮੈਂ ਜੋ ਗੱਲ ਕਹਿਣੀ ਚਾਹੁੰਦਾ ਉਹ ਸਮਝਿਓ। ਤਾਂ ਤੁਸੀਂ ਉਹਨਾਂ ਨੂੰ ਵੀ ਕਦੇ ਫੋਟੋ ਪਾ ਕੇ ਕਿਹਾ ਵੀ ਤੁਸੀਂ ਗਲਤ ਹੋ, ਤੁਹਾਡੇ ਭਾਜਪਾ ਦੇ ਨਾਲ ਤੁਹਾਡੇ ਤਾਂ ਪਰਿਵਾਰਕ ਸੰਬੰਧ ਨੇ, ਤੁਸੀਂ ਤਾਂ ਉਹਨਾਂ ਤੋਂ ਉਲਟ ਜਾ ਹੀ ਨਹੀਂ ਸਕਦੇ? ਮਤਲਬ ਤੁਸੀਂ ਲੋਕਾਂ ਨੂੰ ਮੂਰਖ ਸਮਝਿਆ ਹੋਇਆ, ਮੈਨੂੰ ਸਮਝ ਨਹੀਂ ਆਉਂਦੀ। ਤੇ ਇਹ ਸਭ ਕੁਝ ਇੱਕ ਪਰਿਵਾਰ ਨੂੰ ਬਚਾਉਣ ਦੀ ਖਾਤਰ ਹੋ ਰਿਹਾ। ਮੈਂ ਵਾਰ-ਵਾਰ ਕਹਿੰਦਾ, ਵਧਾਈ ਦੇ ਪਾਤਰ ਨੇ ਲੋਕ ਜਿਨ੍ਹਾਂ ਨੇ ਇਸ ਗਲਤ ਕਦਮ ਦੇ ਖਿਲਾਫ ਆਵਾਜ਼ ਚੁੱਕੀ ਹੈ, ਭਾਵੇਂ ਉਹ ਪਰਿਵਾਰ ਚੋਂ ਚੁੱਕੀ ਹੈ ਜਾਂ ਉਹ ਪੰਥ ਚੋਂ ਉੱਠ ਰਹੀ ਹੈ। ਜਿਹੜੇ ਜਿਹੜੇ ਵੀ ਅਕਾਲੀ ਦਲ ਦੇ ਲੀਡਰ ਨੇ ਆਵਾਜ਼ ਚੁੱਕ ਰਹੇ ਨੇ, ਉਹ ਵਧਾਈ ਦੇ ਪਾਤਰ ਨੇ ਤੇ ਆਵਾਜ਼ ਚੁੱਕਣੀ ਚਾਹੀਦੀ ਹੈ। ਹਰ ਚੀਜ਼ ਦਾ ਸਮਾਂ ਹੁੰਦਾ, ਇਹ ਜੋ ਚੇਂਜ ਹੈ, ਇਹ ਬਦਲਾਅ, ਇਹ ਆ ਕੇ ਰਹਿਣਾ। ਸਦਾ ਸੱਤਾ ਨਹੀਂ ਰਹਿੰਦੀ ਹੁੰਦੀ ਬਾਦਲ ਸਾਹਿਬ, ਅਤੇ ਸਦਾ ਰਾਜ ਭਾਗ ਨਹੀਂ ਰਹਿੰਦੇ ਹੁੰਦੇ। ਤੁਸੀਂ ਗਲਤੀਆਂ ਕੀਤੀਆਂ, ਤੁਸੀਂ ਉਹਦਾ ਖਮਿਆਜਾ ਭੁਗਤੋ, ਨਿਮਾਣੇ ਸਿੱਖ ਬਣ ਕੇ ਭੁਗਤੋ। 2 ਦਸੰਬਰ ਵਾਲੇ ਹੁਕਮਨਾਮੇ ਨੂੰ ਲਾਗੂ ਕਰਵਾਓ ਅਤੇ ਸੱਚੇ ਆਗੂ ਹੋਣ ਦਾ ਸਬੂਤ ਦਿਓ। ਇਤਿਹਾਸ ਆਪੇ ਫੈਸਲਾ ਕਰੇਗਾ ਕਿ ਕੌਣ ਗਲਤ ਹੈ ਤੇ ਕੌਣ ਸਹੀ ਹੈ। ਸਿਰਫ ਪ੍ਰਧਾਨਗੀ ਦੇ ਲਾਲਚ ਦੇ ਵਿੱਚ ਖੁਦ ਅਤੇ ਆਪਣੇ ਬੰਦਿਆਂ ਨੂੰ ਹਰ ਆਪਣੇ ਵਿਰੋਧੀ ਤੇ ਚਿੱਕੜ ਸੁੱਟਣ ਦੀ ਪਿਰਤ ਪਾਉਣ ਦੀ ਕੋਸ਼ਿਸ਼ ਨਾ ਕਰੋ, ਇਹ ਨਹੀਂ ਹੋਣਾ। ਆਪ ਸਭ ਨੂੰ ਬੇਨਤੀ ਹੈ ਕਿ ਲੋਕਾਂ ਨੂੰ ਬੁੱਧੂ ਬਣਾਉਣਾ ਬੰਦ ਕਰੋ। ਸਤਿ ਸ਼੍ਰੀ ਅਕਾਲ ਜੀ।